ਦੇਖੋ, ਇਹ ਪਰਿਵਾਰ ਨੂੰ ਦੇਖੋ ਚੱਲ ਨਹੀਂ ਹੁੰਦਾ ਗਾ। ਇਹ ਤਾਂ ਅੱਜ ਉਹਨਾਂ ਦੀ ਵਾਈਫ ਨੂੰ ਪੁੱਛ ਕੇ ਦੇਖੋ, ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖੋ, ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਜਿਹਨੇ ਨੌਂ ਮਹੀਨੇ ਢਿੱਡ 'ਚ ਰੱਖ ਕੇ ਅੱਜ ਜਵਾਨ ਮੁੰਡੇ ਦੀ ਲਾਸ਼ ਦੇਖ ਰਹੀ ਆ, ਉਸ ਮਾਂ ਦਾ ਕੀ ਹਾਲ ਆ। ਉਸ ਦਰਿੰਦਿਆਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਕਿਸੇ ਦਾ ਮਾਂ ਦਾ ਪੁੱਤ ਲੈ ਕੇ ਜਾ ਰਹੇ ਹੋ। ਉਹਨੂੰ ਟੈਨਸ਼ਨ ਸੀ ਮੇਰੇ ਬੱਚੇ ਪਾਲਣੇ ਆ, ਉਹਨੂੰ ਟੈਨਸ਼ਨ ਸੀ ਮੈਂ ਆਪਣੀ ਮਾਂ ਪਾਲਣੀ, ਤਾਂ ਹੀ ਵਿਚਾਰਾ ਗਿਆ। ਨੇ ਸਾਨੂੰ ਕੀ ਸ਼ੌਂਕ ਵੀ ਅੱਜ ਦੀ ਰਾਤ ਨੂੰ ਗੱਡੇ ਆ। ਚਾਰ ਮਹੀਨੇ ਹੋਏ ਮੇਰੇ ਤੇ ਦਾਅ ਮਾਰਿਆ ਜੀ ਫਿਰੋਜ਼ਪੁਰ, ਸਵਾਰੀਆਂ ਲੈ ਗਈ ਫਿਰੋਜ਼ਪੁਰ, ਮੇਰੇ ਵੀ ਦਾਅ ਵੱਜਿਆ ਹੋਇਆ।
ਤੁਹਾਡੇ ਦਾ।
ਨਿਹੰਗ ਸਿੰਘ ਹੈ ਹੀ ਨਹੀਂ ਜੀ। ਨਿਹੰਗ ਸਿੰਘ ਨਾ ਚੋਰੀ ਕਰੇ, ਨਾ ਹੇਰਾਫੇਰੀ ਕਰੇ, ਨਾ ਪਿੱਠ ਪਿੱਛੇ ਵਾਰ ਕਰੇ ਜੀ।
ਬਾਈ ਜੀ, ਕਿੱਦਾਂ ਦੇਖਦੇ ਹੋ ਅੱਜ ਪਰਿਵਾਰ ਦੇ ਹਾਲਾਤ ਨਹੀਂ ਦੇਖੇ ਜਾਂਦੇ, ਕਿਸ ਤਰੀਕੇ ਨਾਲ ਦੋ ਧੀਆਂ ਇੱਕ ਮੁੰਡਾ, ਜਿਸਨੇ ਵੱਡੇ ਵੱਡੇ ਸੁਪਨੇ ਦੇਖੇ ਸੀ, ਜਿਹੜਾ ਬਾਹਰ ਵੀ ਗਿਆ ਸੀਗਾ, ਪੰਦਰਾਂ ਦਿਨ ਨਹੀਂ ਮੇਰੇ ਖਿਆਲ ਕਹਿੰਦੇ ਮੁੰਡੇ ਨੂੰ ਬਾਹਰ ਗਿਆ ਹੋਏ।
ਦੇਖੋ, ਇਹ ਪਰਿਵਾਰ ਨੂੰ ਦੇਖੋ ਚੱਲ ਨਹੀਂ ਹੁੰਦਾ ਗਾ। ਇਹ ਤਾਂ ਅੱਜ ਉਹਨਾਂ ਦੀ ਵਾਈਫ ਨੂੰ ਪੁੱਛ ਕੇ ਦੇਖੋ, ਉਹਨਾਂ ਬੱਚਿਆਂ ਨੂੰ ਪੁੱਛ ਕੇ ਦੇਖੋ, ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਜਿਹਨੇ ਨੌਂ ਮਹੀਨੇ ਢਿੱਡ 'ਚ ਰੱਖ ਕੇ ਅੱਜ ਜਵਾਨ ਮੁੰਡੇ ਦੀ ਲਾਸ਼ ਦੇਖ ਰਹੀ ਆ, ਉਸ ਮਾਂ ਦਾ ਕੀ ਹਾਲ ਆ। ਉਸ ਦਰਿੰਦਿਆਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਕਿਸੇ ਦਾ ਮਾਂ ਦਾ ਪੁੱਤ ਲੈ ਕੇ ਜਾ ਰਹੇ ਹੋ। ਵੀ ਤੁਸੀਂ ਜਿਹੜੇ ਕੰਜਰੋਂ ਪੈਸੇ ਲੈਣੇ ਆ, ਪੈਸੇ ਲੈ ਜਾਓ, ਗੱਡੀ ਲੈ ਜਾਓ, ਬੰਦਾ ਨਾ ਨਾ ਮਾਰੋ। ਗੱਡੀ ਅਸੀਂ ਲੈ ਲਾਂਗੇ, ਨਵੀਂ ਲੈ ਲਾਂਗੇ, ਹੁਣ ਅਸੀਂ ਬੰਦਾ ਕਿੱਥੋਂ ਲੈ ਕੇ ਜਾਈਏ ਮਾਂ ਦੇ ਪੁੱਤ ਨੂੰ? ਠੀਕ ਹੈ ਜੀ। ਉਹਦਾ ਪੁੱਤ ਉੱਜੜ ਗਿਆ, ਉਹਦਾ ਘਰ ਵਾਲਾ ਉੱਜੜ ਗਿਆ, ਉਹ ਬੱਚੀਆਂ ਦਾ ਪਿਓ ਉੱਜੜ ਗਿਆ, ਜਿਹਨੇ ਕੁੜੀ ਕਹਿ ਰਹੀ ਆ ਮੇਰੇ ਨਾਲ ਡੈਡੀ ਨੇ ਕੱਲ੍ਹ ਐਡਮਿਸ਼ਨ ਕਰਾਉਣ ਜਾਣਾ ਸੀ ਮੈਡੀਕਲ ਦਾ ਜੀ, ਕਹਿੰਦੀ ਮੇਰੇ ਨਾਲ ਡੈਡੀ ਸਲਾਹ ਕਰਕੇ ਆਪਾਂ ਪੁੱਤ ਕੱਲ੍ਹ ਨੂੰ ਚੱਲਾਂਗੇ ਐਡਮਿਸ਼ਨ ਕਰਾਉਣ। ਅੱਜ ਉਹ ਬੱਚੀ ਦਾ ਦੇਖੋ ਕੀ ਹਾਲ ਆ ਜੀ, ਜਿਹਨੂੰ ਪਿਓ ਅੱਜ ਕਿਹੜੀ ਲਾਸ਼ ਮਿਲਿਆ।
ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਵਾ ਵੀ ਹੋ ਕੀ ਗਿਆ।
ਨਹੀਂ ਜੀ ਨਹੀਂ, ਉਹਨਾਂ ਨੂੰ ਹਾਲੇ ਤੱਕ ਯਕੀਨ ਨਹੀਂ ਹੋ ਵੀ, ਕੱਲ੍ਹ ਤੱਕ ਵੀ ਯਕੀਨ ਨਹੀਂ ਸੀ, ਕਿਉਂਕਿ ਅਸੀਂ ਜਦੋਂ ਪਰਸੋਂ ਰਾਤ ਨੂੰ ਉੱਥੇ ਗਏ ਆ ਮੋਹੀ ਪਿੰਡ, ਪਿੰਡ ਮੋਹੀ ਵਾਲਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਸੀ, ਪੰਚਾਇਤ ਨੇ ਪੂਰਾ ਸਾਥ ਦਿੱਤਾ, ਕਹਿੰਦੇ ਅਸੀਂ ਨਾਲ ਆ ਤੁਹਾਡੇ, ਸਰਪੰਚ ਤਾਰਾ ਸਿੰਘ। ਅੱਛਾ, ਸਭ ਤੋਂ ਵੱਡੀ ਗੱਲ ਮੋਹੀ ਤੋਂ ਜੀ ਮੋਹੀ, ਸਭ ਤੋਂ ਵੱਡੀ ਗੱਲ ਸਰਦਾਰ ਜਸਵਿੰਦਰ ਸਿੰਘ ਐਸਐਚਓ ਸਾਹਿਬ, ਜਿਨ੍ਹਾਂ ਨੇ ਸਾਡਾ ਬਹੁਤ ਖੂਬੀ ਬਹੁਤ ਖੂਬੀ ਸਾਥ ਦਿੱਤਾ, ਕਿਉਂਕਿ ਇੱਕ ਡੀਐਸਪੀ ਸਾਹਿਬ ਨੇ ਜਿਹੜੇ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ।
ਤੇ ਗੱਡੀ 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 ਮੋਹੀ ਪਿੰਡ ਤੋਂ?
ਨਹਿਰ ਤੇ ਅਸੀਂ ਗਏ ਹਾਂ, ਅੱਠ ਗੋਰੇ ਗੋਤੇ ਸੱਦੇ, ਹੁਣ ਮੈਂ ਕਿ ਸਾਨੂੰ ਬੰਦੇ ਹੋਰ ਸੱਦੋ ਵੀ ਬੋਡੀ ਛੇਤੀ ਛੇਤੀ ਲੱਭੀ ਜਾਵੇ। ਉਹਨਾਂ ਡੀਐਸਪੀ ਸਾਹਿਬ ਨੇ ਅੱਠ ਬੰਦੇ ਹੋਰ ਸੱਦ ਲਏ ਜੀ, ਘੱਟੋ ਘੱਟ ਕਾਫੀ ਬੰਦੇ ਸੱਦ ਲਏ ਉਹਨੇ, ਜਿੱਥੇ ਆਪਾਂ ਨੂੰ ਪਤਾ ਲੱਗਿਆ ਵੀ ਬੋਡੀ ਹਾਲੇ ਅੱਗੇ ਗਈ ਨਹੀਂ ਹੋਣੀ, ਵਿੱਚ ਵਿਚਾਲੇ ਕਿਤੇ ਹੋਣੀ ਆ। ਇਹ ਤਾਂ ਉਹਨਾਂ ਦੇ ਸ਼ਾਬਾਸ਼ ਏ, ਸਲੂਟ ਹੈ। ਜੇ ਜੇ ਮੈਂ ਕਹਿੰਦਾ ਆਫੀਸਰ ਹੋਣ ਤਾਂ ਇਹ ਜਿਹੀਆਂ ਵਾਰਦਾਤਾਂ ਨਾ ਹੋਣ। ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗਸ਼ਤ ਵਧਾਈ ਜਾਵੇ। ਜੇ ਗਸ਼ਤ ਹੁੰਦੀ ਨਾ, ਘੱਟੋ ਘੱਟ ਨਹੀਂ ਤਾਂ ਮਤਲਬ ਪੰਦਰਾਂ ਕਿ ਸੋਲਾਂ ਕਿਲੋਮੀਟਰ ਗੱਡੀ ਬਗੈਰ ਨੰਬਰ ਪਲੇਟ ਤੋਂ ਘੁੰਮ ਰਹੀ ਆ ਰਾਤ ਨੂੰ। ਕਿਉਂ ਘੁੰਮ ਰਹੀ ਆ? ਜੇ ਉੱਥੇ ਗਸ਼ਤ ਘੁੰਮਦੀ ਹੁੰਦੀ, ਗਸ਼ਤ ਰੋਕ ਨਹੀਂ ਸਕਦੀ ਸੀ? ਉਹ ਮੁੰਡਾ ਆਪਣਾ ਅੱਜ ਜਿਹੜਾ ਮਰਿਆ ਅੱਜ ਬਚ ਵੀ ਸਕਦਾ ਸੀ, ਜੇ ਕਿਤੇ ਗਸ਼ਤ ਕਰਕੇ ਉਹ ਪੁਲ- ਪੁਲਿਸ ਵਾਲੇ ਉਹ ਗੱਡੀ ਫੜ ਲੈਂਦੇ। ਜੇ ਆਪਣੀ ਗਸ਼ਤ ਘੱਟ ਆ, ਹੁਣ ਇੱਕ ਸੌ ਬਾਰਾਂ ਤੇ ਫੋਨ ਕਰਦੇ ਆ ਆਪਾਂ, ਇੱਕ ਸੌ ਬਾਰਾਂ ਲਈ ਕਦੋਂ ਆਉਣਗੇ ਕਦੋਂ ਨਹੀਂ ਆਉਣਗੇ। ਜੇ ਆਪਾਂ ਗਸ਼ਤ ਰੈਗੂਲਰ ਰੱਖੀਏ ਇਸ ਮੇਨ ਰੋਡਾਂ 'ਤੇ, ਐਸਾ ਕੰਮ ਤਾਂ ਹੋਵੇ ਨਾ ਜੀ। ਅੱਜ ਆਹ ਮੁੰਡਾ ਸਾਡਾ ਰਹਿਣਾ ਸੀ, ਸਾਡਾ ਭਰਾ ਸਾਡੇ ਕੋਲੇ।
ਅ, ਦੇਖੋ ਕਿੰਨੀ, ਮੈਂ ਕਵਾਂਗਾ ਸਭ ਤੋਂ ਵੱਡੀ ਗੱਲ ਹੈ ਕਿੰਨੀ ਮਜਬੂਰੀ ਆ ਵੀ ਬੰਦਾ ਸਵੇਰੇ ਸਵੇਰੇ ਉੱਠ ਕੇ ਕੰਮ ਤੇ ਜਾ ਰਿਹਾ, ਤਿੰਨ ਤਿੰਨ ਵਜੇ ਬੰਦਾ ਕ- ਡਰਾਈ- ਅ, ਜਿਹੜਾ ਹੈ ਆਪਣੀ ਗੱਡੀ ਲੈ ਕੇ ਜਾ ਰਿਹਾ, ਅ, ਮੈਂ ਆਪਣੀ ਜਾਨ ਨੂੰ ਇੱਕ ਤਰ੍ਹਾਂ ਨਾਲ ਮੈਂ ਕਹਾਂਗਾ ਜੋਖਿਮ 'ਚ ਪਾ ਕੇ ਜਾ ਰਿਹਾ।
ਪਹਿਲੀ ਵਾਰ ਗਿਆ ਜੀ ਉਹ, ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ, ਇੱਕ ਵਜੇ ਉੱਠ ਕੇ ਚਲੇ ਗਿਆ।
ਪਹਿਲੀ ਵਾਰੀ ਗਿਆ ਸੀ?
ਹਾਂਜੀ, ਰਾਤ ਨੂੰ ਉੱਠ ਕੇ ਪਹਿਲੀ ਵਾਰ। ਕਹਿੰਦਾ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ, ਮੈਂ ਉੱਠ ਕੇ ਚਲੇ ਗਿਆ ਸਵਾਰੀ ਲੈਣ। ਉਹਨੂੰ ਟੈਨਸ਼ਨ ਸੀ ਮੇਰੇ ਬੱਚੇ ਪਾਲਣੇ ਆ, ਉਹਨੂੰ ਟੈਨਸ਼ਨ ਸੀ ਮੈਂ ਆਪਣੀ ਮਾਂ ਪਾਲਣੀ, ਤਾਂ ਹੀ ਵਿਚਾਰਾ ਗਿਆ। ਨੇ ਸਾਨੂੰ ਕੀ ਸ਼ੌਂਕ ਵੀ ਅੱਧੀ ਅੱਧੀ ਰਾਤ ਨੂੰ ਅਸੀਂ ਗੱਡੀ। ਆਹ ਚਾਰ ਮਹੀਨੇ ਹੋ ਗਏ ਮੇਰੇ ਤੇ ਦਾਅ ਮਾਰਿਆ ਜੀ ਫਿਰੋਜ਼ਪੁਰ, ਹਾਂ ਸਵਾਰੀਆਂ ਲੈ ਗਈ ਫਿਰੋਜ਼ਪੁਰ, ਮੇਰੇ ਵੀ ਦਾਅ ਵੱਜਿਆ ਹੋਇਆ, ਉਹ ਦਾਅ ਮੇਰੇ ਪੁੱਠਾ ਵੱਜਿਆ ਹੋਇਆ।
ਤੁਹਾਡੇ ਦਾ
ਜੇ ਮੇਰੇ ਕਿਤੇ ਮੇਰੇ ਆ ਸ੍ਰੀ ਸਾਹਿਬ ਉਦੋਂ ਕੰਮ ਆਈ ਸੀ। ਇੱਕ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਸਾਨੂੰ ਕਮ ਸੇ ਕਮ ਇੱਕ ਹਥਿਆਰ ਰੱਖਣ ਦੀ ਇਜਾਜ਼ਤ ਗੱਡੀ ਜ਼ਰੂਰ ਰੱਖੀ ਜਾਵੇ, ਕਿਉਂਕਿ ਅਸੀਂ ਰਾਤ ਬਰਾਤ ਬਾਹਰ ਫਿਰਨਾ।
ਇੱਕ ਗੱਲ ਹੈ ਵੀ ਆ, ਤੁਸੀਂ ਵੀ ਗੁਰਸਿੱਖ ਹੋ, ਇੱਕ ਨਿਹੰਗ ਸਿੰਘ ਇਨਵੋਲਵਡ ਸੀ, ਉਹ ਕੀ ਕਹਿਣਾ ਚਾਹੋ?
ਨਿਹੰਗ ਸਿੰਘ ਹੈ ਹੀ ਨਹੀਂ ਜੀ। ਨਿਹੰਗ ਸਿੰਘ ਨਾ ਚੋਰੀ ਕਰੇ, ਨਾ ਹੇਰਾਫੇਰੀ ਕਰੇ, ਨਾ ਪਿੱਠ ਪਿੱਛੇ ਵਾਰ ਕਰੇ ਜੀ। ਨਿਹੰਗ ਸਿੰਘਾਂ ਦਾ ਇਹ ਆ।
ਨਿਹੰਗ ਦਾ ਨਹੀਂ ਕੰਮ ਹੁੰਦਾ ਜੀ ਸਰ ਇਹ।
ਉਹ ਗੁਰੂ ਦੇ ਲਾਡਲੀ ਫੌਜ ਆ, ਗੁਰੂ ਦੀ ਲਾਡਲੀ ਫੌਜ ਨੂੰ ਆਪਾਂ ਇਹ ਲੋਕੀ ਬਦਨਾਮ ਕਰ ਰਹੇ ਨੇ,
ਇਹ ਬਦਨਾਮੀ ਇਹ
ਇਹ ਬਦਨਾਮੀ ਕਰ ਰਹੇ ਨੇ, ਚੋਲਾ ਪਾ ਕੇ ਬਦਨਾਮ ਕਰ ਰਹੇ।
ਕਹਿੰਦੇ ਇਸ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤੇ ਆ, ਪਹਿਲਾਂ ਵੀ ਕ੍ਰਾਈਮ ਚੋਂ ਬਾਹਰ ਆਇਆ।
ਇਹ ਦੇਖੋ ਜੀ, ਹਲੇ ਐਸਐਚਓ ਸਾਹਿਬ ਨੇ ਸਾਨੂੰ ਇਹ ਗੱਲ ਦੱਸੀ ਨਹੀਂ ਜੀ। ਐਸਐਚਓ ਸਾਹਿਬ ਇਹ ਕਹਿ ਰਿਹਾ ਹਾਲੇ ਤੱਕ ਕੋਈ ਸ਼ੋਅ ਨਹੀਂ ਹੋ ਰਿਹਾ। ਤਿੰਨ ਦਿਨ ਦਾ ਰਿਮਾਂਡ ਆ ਗਿਆ, ਪਰਸੋਂ ਪੇਸ਼ੀ ਇਹਨਾਂ ਦੀ, ਪਰਸੋਂ ਪੇਸ਼ੀ। ਹੁਣ ਸਾਡੇ ਪਰਉਪਕਾਰ ਸਿੰਘ ਘੁੰਮਣ ਸਾਹਿਬ ਆਏ ਸੀ ਐਡਵੋਕੇਟ,
ਹਾਂ, ਉਹਨਾਂ ਨੇ ਕਿਹਾ ਵੀ ਉਹ ਕੇਸ ਲੜ।
ਉਹ ਕੇਸ ਲੜਨਗੇ, ਫ੍ਰੀ ਔਨ ਕਾਸਟ ਲੜਨਗੇ। ਸਵੇਰੇ ਉਹਨਾਂ ਦੇ ਘਰੇ ਮੈਂ ਸਾਢੇ ਛੇ ਵਜੇ ਚਲੇ ਗਿਆ ਸੀਗਾ। ਮੈਂ ਕਿਹਾ ਸਰ ਇਹ ਰਿਕੁਐਸਟ ਆ ਜੀ, ਇਹ ਕੇਸ ਤੁਸੀਂ ਲੜਨਾ ਤੇ ਪਰਿਵਾਰ ਤੋਂ ਇੱਕ ਰੁਪਈਆ ਵੀ ਨਹੀਂ ਲੈਣਾਗਾ। ਉਹਨਾਂ ਨੇ ਸਾਡੀ ਪ੍ਰਵਾਨ ਕੀਤੀ ਗੱਲ ਤੇ ਆਪ ਇੱਥੇ ਆਪ ਆ ਕੇ ਬਿਆਨ ਵੀ ਦੇ ਗਏ ਨੇ। ਉਹ ਫ੍ਰੀ ਔਨ ਕਾਸਟ ਕੇਸ ਲੜਨਗੇ, ਇਹ ਵਾਅਦਾ ਰਿਹਾ। ਉਹਨਾਂ ਨੂੰ ਕਾਗਜ਼ ਸਾਰੇ ਮੈਂ ਪਹੁੰਚਾਊਂਗਾ ਲੈ ਕੇ ਜਾ ਕੇ ਇੱਥੋਂ, ਐਫ ਆਈ ਆਰ ਮੈਂ ਲਿਆਇਆ ਉਹਨਾਂ ਤੋਂ, ਤੇ ਬਾਕੀ ਹੁਣ ਡੀ ਐਸ ਪੀ ਸਾਹਿਬ ਨੂੰ ਬਿਆਨ ਦੇ ਜਾਣੇ ਆ, ਡਿਪਟੀ ਸਾਹਿਬ ਉੱਥੇ ਜਾਵਾਂਗੇ ਅਸੀਂ, ਇਹਦਾ ਸੰਸਕਾਰ ਹੋ ਜਾਵੇ ਫਿਰ।
ਇੱਕ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਮੁੰਡਾ ਮੁੰਡੇ ਇਹ ਮੁੱਲਾਪੁਰ ਦੇ ਨਜ਼ਦੀਕ ਦੇ ਹੀ ਸੀਗੇ, ਇਹ ਉੱਧਰ ਦੇ ਹੀ ਸੀਗੇ, ਬਾਅਦ ਚ ਇਹ ਗੱਡੀ ਕਿਤੇ ਹੋਰ ਵੀ ਲੈ ਕੇ ਗਏ ਨੇ।
ਇੱਕ ਮੁੱਲਾਪੁਰ ਦਾ ਸੀ ਜੀ, ਦੋ ਮੋਹੀ ਦੇ ਕਹਿ ਰਿਹਾ।
ਹਾਂ, ਦੋ ਮਹੀਨੇ।
ਹਾਂ, ਇੱਥੇ ਮੋਟਰਸਾਈਕਲ ਉਹਨੇ ਸਟਾਪ ਕੀਤਾ,
ਮਤਲਬ ਰਾਏਕੋਟ ਦੇ ਲਾਗੇ ਵੀ ਗੱਡੀ ਘੁਮਾ ਕੇ ਲੈ ਕੇ ਗਏ।
ਰਾਏਕੋਟ ਜਾ ਕੇ ਮੁੜ ਕੇ ਆ ਕੇ ਵਾਰਦਾਤ ਕੀਤੀ ਜੀ ਉਹਨਾਂ ਨੇ।
ਅੱਛਾ
ਕਹਿੰਦੇ ਵੀ ਸਾਨੂੰ ਵਾਪਸ ਲੈ ਚਲੋ, ਅਸੀਂ ਹੁਣ ਜਾਣਾ ਦੁਬਾਰੇ ਮੁੜ ਕੇ।
ਅੱਛਾ, ਪਹਿਲਾਂ ਰਾਏਕੋਟ ਲੈ ਕੇ ਗਏ, ਫਿਰ ਵਾਪਸ ਲੈ ਕੇ ਆਏ,
ਜਿਹੜੇ ਮੁੰਡਿਆਂ ਨੇ ਕਤਲ ਕੀਤਾ ਉਹਨਾਂ ਦੇ ਬਿਆਨ ਨੇ ਜੀ, ਐਸਐਚਓ ਸਾਹਿਬ ਨੂੰ ਬਿਆਨ ਦਿੱਤੇ। ਐਸਐਚਓ ਸਾਹਿਬ ਨੂੰ ਮੈਂ ਕੱਲ੍ਹ ਪੁੱਛਿਆ, ਮੈਂ ਸ਼੍ਰੀਮਾਨ ਜੀ ਸਾਨੂੰ ਸੱਚ ਦੱਸ ਦਿਓ। ਉਹਨਾਂ ਜੋ ਬਿਆਨ ਜੋ ਉਹਨਾਂ ਸਾਨੂੰ ਦੱਸਿਆ ਵੀ ਰਾਏਕੋਟ ਗਏ, ਰਾਏਕੋਟ ਤੋਂ ਮੁੜ ਕੇ ਦੁਬਾਰੇ ਆ ਕੇ ਇਹਨਾਂ ਨੇ ਵਾਰਦਾਤ ਕੀਤੀ ਹੈ। ਫਿਰ ਉਹਨੇ ਜੋ ਵਾਰਦਾਤ ਕਰਕੇ ਨਹਿਰ 'ਚ ਬੰਦੇ ਦੀ ਸਿੱਧੀ ਬੋਡੀ। ਹਾਂਜੀ,
ਪਰਿਵਾਰ ਖਤਮ ਕਰ,
ਪਰਿਵਾਰ ਤਾਂ ਛੱਡੋ ਜੀ, ਉਹਨਾਂ ਦਾ ਵਿਚਾਰਾ ਢਾਂਚਾ ਹਿਲਾਤਾ ਜੀ ਸਾਰਾ। ਅੱਜ ਉਹਨੂੰ ਪੁੱਛ ਕੇ ਦੇਖੋ,
ਮੇਨ ਕਮਾਨ ਵਾਲਾ ਹੀ ਚਲਾ ਗਿਆ।
ਮੈਂ ਕਿਹਾ ਦੋ ਮਾਮੇ ਉਹਨਾਂ ਦੇ ਸਾਨੂੰ ਸੁਧਾਰ ਟੱਕਰੇ, ਉਹਨਾਂ ਦਾ ਜਾ ਕੇ ਦੇਖੋ ਕੀ ਹਾਲ ਸੀ।
ਜਦੋਂ ਅਸੀਂ ਸਰਦਾਰ ਨਹਿਰ 'ਚ ਗਏ ਆ ਨਾ, ਉਹ ਵੀ ਆਪ ਡੁੱਬਣ ਨੂੰ ਫਿਰਦੇ ਮਾਮੇ ਉਹਨਾਂ ਦੇ।
ਮੈਨੂੰ ਇਹ ਵੀ ਗੱਲ ਧਿਆਨ 'ਚ ਹੈ ਵੀ ਪਰਿਵਾਰ ਨੂੰ ਨਹਿਰ ਦੇ ਕੋਲ ਨਹੀਂ ਜਾਣ ਦਿੱਤਾ। ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਕਹਿੰਦੇ ਨਹਿਰ ਦੇ ਕੋਲ ਨਹੀਂ ਪਰਿਵਾਰ ਨੂੰ ਲੈ ਕੇ ਜਾਣਾ, ਵੀ ਜਿਸ ਤਰੀਕੇ ਦੇ ਇਹਨਾਂ ਦੇ ਮਤਲਬ ਜਿਹੜੇ ਧੀਆਂ ਦੇ ਜਾਂ ਮਾਂ ਦੇ ਜਿਸ ਤਰੀਕੇ ਦੇ ਜਾਂ ਘਰ ਵਾਲੀ ਦੇ ਜਿਸ ਤਰੀਕੇ ਦੇ ਹਾਲ ਸੀ, ਕਹਿੰਦੇ ਪਰਿਵਾਰ ਨੂੰ ਨਹਿਰ ਦੇ ਕੋਲ ਨਹੀਂ ਅਸੀਂ ਜਾਣ।
ਨਹੀਂ ਮਾਮਾ ਉਹਨਾਂ ਮਾਮਾ ਸੀ। ਹਾਂਜੀ ਹਾਂ, ਨਹੀਂ ਜਾਣ ਨਹੀਂ ਜਾਣ ਦਿੱਤਾ ਜੀ, ਕਿਉਂਕਿ ਜਿਹੜਾ ਮਾਮਾ ਜੀ ਇਹਨਾਂ ਸੀ ਉੱਥੇ ਹੀ ਸੀਗਾ ਸਾਡੇ ਕੋਲੇ। ਇੱਕ ਮਾਮਾ ਥਾਣੇ ਸੀ, ਇੱਕ ਮਾਮਾ ਉਹਨਾਂ ਦਾ ਸੁਧਾਰ ਨਹਿਰ ਤੇ ਸੀਗਾ ਜੀ। ਹਾਂਜੀ।
ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਵੀ ਕਿ ਕਮਾਉਣ ਵਾਲਾ ਹੀ ਇਸ ਘਰ ਦੇ ਵਿੱਚੋਂ ਜਿਹੜਾ ਚਲਾ ਗਿਆ। ਮੇਨ ਘਰ ਦਾ ਨਾਮ ਉਹਨਾਂ ਦਾ ਜਿਹੜਾ ਉਹ ਬਿੱਟੂ ਕਿਹਾ ਜਾਂਦਾ ਸੀ, ਪਰ ਹੁਣ ਇਹ ਪਰਿਵਾਰ ਜਿਹੜਾ ਹੈ ਜ਼ਰੂਰ ਉਹ ਲੁੱਟ ਖੋਹ ਦੇ ਕਰਨ ਆਏ ਸੀਗੇ, ਪਰ ਇਹੀ ਪਰਿਵਾਰ ਕਹਿੰਦਾ ਪਿਆ ਜੇ ਲੁੱਟ ਖੋਹ ਕਰਨ ਆਏ ਸੀ ਤਾਂ ਕਰ ਲੈਂਦੇ, ਆਹ ਕੀ ਤੁਸੀਂ ਬੰਦਾ ਕਿਉਂ ਮਾਰਤਾ। ਮਰਡਰ ਸ਼ਾਇਦ ਸਾਡੇ ਲਈ ਸੁਣਨਾ ਬਹੁਤ ਸੌਖਾ ਹੋ ਗਿਆ। ਅਸੀਂ ਆਮ ਬਾਲੀਵੁੱਡ ਮੂਵੀਜ਼ ਦੇਖਦੇ ਹਾਂ, ਹਾਲੀਵੁੱਡ ਮੂਵੀਜ਼ ਦੇਖਦੇ ਹਾਂ, ਸਾਨੂੰ ਮਰਡਰ ਬੜੀ ਛੋਟੀ ਚੀਜ਼ ਲੱਗਦੀ ਆ, ਬਟ ਇੱਕ ਮਰਡਰ ਪੂਰਾ ਇੱਕ ਪਰਿਵਾਰ ਖਤਮ ਕਰ ਦਿੰਦਾ, ਕਿੰਨੇ ਜੀ ਜਿਹੜੇ ਆ ਉਹ ਖਤਮ ਕਰ ਦਿੰਦਾ। ਚੱਕ ਲੈ ਹੱਥ, ਚੱਕ ਲੈ। ਆਹ ਦੇਖ ਸਕਦੇ ਹੋ ਇਹ ਪਰਿਵਾਰ ਦੇ ਹਾਲਾਤ ਨੇ, ਇਹ ਉਹ ਧੀਆਂ ਦੇ ਹਾਲਾਤ ਨੇ, ਇਹ ਉਸ ਮਾਂ ਦੇ ਹਾਲਾਤ ਨੇ ਜਿਹਨੇ ਨੌ ਮਹੀਨੇ ਕੁੱਖ 'ਚ ਰੱਖਿਆ, ਤੇ ਆ ਜਿਹੜਾ ਆਪਣੇ ਘਰ ਨੂੰ ਚਲਾਉਣ ਵਾਸਤੇ ਸਵੇਰੇ ਨਿਕਲਿਆ ਸੀ। ਤੇ ਸਭ ਤੋਂ ਵੱਡੀ ਗੱਲ ਹੈ, ਗੱਲ ਪਤਾ ਲੱਗਦੀ ਆ, ਉਹ ਕਹਿ ਰਿਹਾ ਸੀ ਵੀ ਮੈਨੂੰ ਨੀਂਦ ਨਹੀਂ ਆ ਰਹੀ ਸੀ, ਮੈਂ ਕਿਹਾ ਚਲੋ ਅੱਜ ਸਵੇਰੇ ਚਲੇ ਜਾਂਦੇ ਹਾਂ, ਪਰ ਹੁਣ ਇਹ ਹੋਇਆ ਸਭ ਕੁਛ। ਹੂੰ ਇਹ ਨੇ ਪਰਿਵਾਰ ਦੇ ਹਾਲਾਤ, ਦੋ ਧੀਆਂ ਦੇ ਸਿਰ ਤੋਂ ਉਸ ਦਾ ਬਾਬਲ ਅਤੇ ਜਿਹੜਾ ਇੱਕ ਪੁੱਤ ਜਿਸ ਨੂੰ ਸੁਪਨੇ ਪੂਰਨ ਕਰਨ ਵਾਸਤੇ ਵਿਦੇਸ਼ ਭੇਜਿਆ ਸੀਗਾ, ਉਹਦੇ ਸੁਪਨੇ ਚਕਨਾਚੂਰ ਹੋ ਗਏ ਅੱਜ। ਇਹ ਅੱਜ ਕੈਬ ਡਰਾਈਵਰ ਸਾਰੇ ਕਹਿ ਰਹੇ ਆ ਵੀ ਸਾਡੇ ਨਾਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਹੈ ਉਹ ਇੱਕ ਨਹੀਂ, ਇਹ ਇਹਦੇ ਨਾਲ ਨਹੀਂ ਸਿਰਫ, ਇਹ ਸਾਰੇ ਕੈਬ ਡਰਾਈਵਰ ਇਹ ਕਹਿ ਰਹੇ ਆ ਵੀ ਸਾਡੇ ਨਾਲ ਕਿਤੇ ਨਾ ਕਿਤੇ ਧੱਕਾ ਹੋਇਆ। ਹਰ ਕਿਸੇ ਨੂੰ ਇਹ ਹੋ ਗਿਆ ਵੀ ਕਿੱਥੇ ਸਾਡੀ ਪ੍ਰੋਟੈਕਸ਼ਨ ਕਿੱਥੇ ਆ, ਵੀ ਕੀ ਅਸੀਂ ਇਸ ਸ਼ਹਿਰ ਦੇ ਵਿੱਚ ਜਿਹਨੂੰ ਸਮਾਰਟ ਸਿਟੀ ਕਿਹਾ ਜਾਂਦਾ, ਜਿਹਨੂੰ ਲੁਧਿਆਣਾ ਕਿਹਾ ਜਾਂਦਾ, ਵੀ ਇਹ ਉਦਯੋਗਪਤੀਆਂ ਦਾ ਸ਼ਹਿਰ, ਉਦਯੋਗਪਤੀਆਂ ਦਾ ਸ਼ਹਿਰ ਹੈ, ਉਦਯੋਗਪਤੀਆਂ ਦਾ ਸ਼ਹਿਰ ਹੈ, ਉਹ ਕੀ ਹਾਲਾਤ ਉਸਦੇ ਹੋ ਗਏ।
ਕੁੜੀ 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 ਕੁੜੀ। ਤੇ ਅੱਜ ਪਰਿਵਾਰ ਦੇ ਹਾਲਾਤ ਜਿਹੜੇ ਨੇ, ਇਹਨਾਂ ਨੂੰ ਤਾਂ ਯਕੀਨ ਹੀ ਨਹੀਂ ਹੋਇਆ ਜਦੋਂ ਤੱਕ ਡੈਡ ਬੋਡੀ ਨਹੀਂ ਮਿਲੀ ਵੀ ਅਸਲ ਦੇ ਵਿੱਚ ਵਾਪਰ ਕੀ ਗਿਆ, ਅਸਲ ਦੇ ਵਿੱਚ ਹੋ ਕੀ ਗਿਆ। ਧੀਆਂ ਦਾ ਬਾਪ ਚਲਾ ਗਿਆ, ਪੁੱਤ ਦਾ ਪਿਓ ਚਲਾ ਗਿਆ, ਇੱਕ ਧੀ ਦਾ ਸੁਹਾਗ ਉਜੜ ਗਿਆ, ਇੱਕ ਮਾਂ ਦਾ ਜਿਹੜਾ ਹੈ ਉਹ ਪੁੱਤ ਚਲਾ ਗਿਆ। ਤਾਂ ਬਸ ਤੁਹਾਡੇ ਨਾਲ ਜਿੰਨੀਆਂ ਕੁ ਤਸਵੀਰਾਂ ਅਸੀਂ ਸਾਂਝੀਆਂ ਕਰ ਸਕਦੇ ਸੀ, ਹੋਰ ਵੀ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀਆਂ ਕਰਦੇ ਰਵਾਂਗੇ।